ਮਹਾਰਾਜ ਦੀ।
ਹਾਂਜੀ, ਕਿਰਪਾ ਜੀ।
ਚਲੋ ਜੀ, ਸ਼ੁਕਰ ਸ਼ੁਕਰ ਹੈ ਇਹ ਤਾਂ।
ਕਿਰਪਾ ਇੱਦਾਂ ਜੀ, ਤੁਹਾਡਾ ਪਰਉਪਕਾਰ ਆ ਵੀ ਆਹ ਜਿਹੜਾ ਪੱਥਰ ਲੱਗਿਆ ਸੀ ਬਚ ਗਏ, ਕਿਉਂਕਿ ਜਿਹੜਾ ਇਹ ਆਪਾਂ ਕੀਤਾ ਸੀ ਨਾ, ਉਹਦੇ ਕਰਕੇ ਬਚਾ ਰਿਹਾ, ਨਹੀਂ ਤਾਂ ਪਾਣੀ ਦੀ ਸੱਟ ਕਾਫੀ ਸੀ।
ਬਸ ਜੀ। ਹੂੰ ਹੂੰ। ਅੱਛਾ।
ਤੇ ਹੁਣ ਤੁਹਾਨੂੰ ਇੱਕ ਦੋ ਬੇਨਤੀਆਂ ਹੋਰ ਕਰਨੀਆਂ ਜੀ।
ਜੀ।
ਇੱਕ ਤਾਂ ਜਿਹੜਾ ਉਹ ਤੋਂ ਅੱਗੇ ਹੁਣ ਸੱਟ ਪਾਣੀ ਦੀ ਇੱਥੇ ਹੋ ਜਾਣੀ ਆ ਜੀ, ਇਹ ਤੋਂ ਪੱਥਰ ਥੋੜ੍ਹਾ ਜਿਹਾ ਅੱਗੇ ਤੱਕ ਲੱਗੇ, ਇਹ ਪੱਥਰ ਲੱਗੇ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਲਾਵਾਂਗੇ ਜੀ।
ਤੇ ਇੱਕ ਆ ਆਪਣਾ ਨੀਵਾਂ ਹੈ ਜੀ ਏਰੀਆ ਕਾਫੀ, ਇੱਥੋਂ ਪਾਣੀ ਕਦੇ ਵੀ ਬਾਹਰ ਆ ਸਕਦਾ ਜੇ ਆਉਣ ਵਾਲੇ ਸਮੇਂ 'ਚ ਕਿਤੇ ਵੱਧ ਆ ਗਿਆ ਨਾ ਪਾਣੀ, ਹਾਲੇ ਚਾਂਸ ਬਹੁਤ ਆ।
ਅੱਛਾ। ਹਾਂਜੀ ਹਾਂਜੀ। ਕਿਹੜਾ ਆਪਣਾ ਹੈਗਾ ਏਰੀਆ, ਕਿਹਨੂੰ ਆਪਾਂ ਮੰਨਦੇ ਹਾਂ? ਇਹਨੂੰ ਨੀਵਾਂ ਮੰਨਦੇ ਹਾਂ ਅਸੀਂ?
ਹਾਂਜੀ, ਆ ਨੀਵਾਂ ਹੈ।
ਓਕੇ।
ਤੇ ਇੱਕ ਜਿੱਦਾਂ ਪਿੱਛੇ ਮਿੱਟੀ ਪਾਈ ਆ ਆਪਣੇ ਏਰੀਏ 'ਚ, ਇੱਦਾਂ ਮਿੱਟੀ ਪੈ ਕੇ ਬੰਨ੍ਹ ਸਾਰਾ ਹੀ ਉੱਚਾ ਹੋ ਜਾਵੇ ਆਪਣਾ।
ਹਾਂਜੀ ਹਾਂਜੀ। ਇੱਥੇ ਆਪਾਂ ਪਾਈ ਸੀ ਉਦੋਂ ਬਹੁਤ, ਮੈਂ ਤਾਂ ਸਮਝਦੀ ਸੀ ਵੀ ਠੀਕ ਹੋ ਗਿਆ ਇਹ।
ਹਾਂਜੀ, ਇੱਥੇ ਪਾਈ ਸੀਗੀ, ਪਰ ਇੱਥੇ ਪਤਾ ਨਹੀਂ ਟਿੱਪ ਟਿੱਪਰ ਲੰਘਣ
ਇਹ ਹਜੇ ਵੀ ਘੱਟ ਹੈ ਜੀ ਇੱਥੇ ਮਿੱਟੀ।
ਅੱਛਾ।
ਲੁੰਘਣ ਨਾਲ ਪਤਾ ਨਹੀਂ ਜਾਂ ਟਰਾਲੀਆਂ ਲੰਘਣ ਨਾਲ ਇੱਥੋਂ ਨੀਵਾਂ ਹੋ ਗਿਆ ਜੀ।
ਹੂੰ। ਠੀਕ ਹੈ। ਅੱਗੋਂ ਜਾ।
ਜੇ ਦੇਖੋ ਜੀ, ਉਹ ਸੜਕ ਪਹਿਲਾਂ ਉੱਚੀ ਆ, ਉੱਥੋਂ ਇੱਥੇ ਕਾਫੀ ਮਿੱਟੀ ਸੀਗੀ, ਇਹ ਬਹੁਤ ਨੀਵੀਂ ਹੋ ਗਈ। ਉਹ ਸੜਕ ਤੇ ਆਪਾਂ ਗੱਡੀ ਖੜੀ ਨਾ ਜੀ, ਉਹ ਸੜਕ
ਹੂੰ ਹੂੰ ਹੂੰ।
ਹਾਂ
ਉੱਚੀ ਆ ਉੱਥੋਂ, ਆਹ ਆਹ ਜਗ੍ਹਾ ਵੀ ਉਸ ਪਹਿਲੇ ਵਾਲੇ ਲੈਵਲ 'ਚ ਆ, ਆ ਵਿੱਚੋਂ
ਹਾਂ,
ਠੀਕ ਹੈ ਜੀ।
ਨੀਵਾਂ ਹੋ ਗਿਆ ਜੀ। ਇੱਥੋਂ ਪਾਣੀ ਉਛਲਦਾ ਸੀ ਦੋ ਸਾਲ ਪਹਿਲਾਂ ਜਦੋਂ ਹੜ੍ਹ ਆਇਆ।
ਠੀਕ ਹੈ ਜੀ। ਇੱਕ ਆਹ ਰਸਤਾ ਸਿਰ ਥੱਲੇ ਨੂੰ ਬਣਿਆ ਹੋਇਆ ਕੋਈ?
ਇਹ ਤੋਂ
ਆ ਥੱਲੇ ਨੂੰ ਆਹ ਬਣਿਆ ਹੋਇਆ ਰਸਤਾ ਇੱਧਰ। ਆਹ ਹੁਣ ਦੋ ਕੁ ਟਰਾਲੀਆਂ ਮਿੱਟੀ ਦੀਆਂ ਸੁੱਟੀਆਂ ਜੀ, ਬਹੁਤ ਨੀਵਾਂ ਇੱਥੋਂ।
ਅੱਛਾ।
ਹਾਂਜੀ,
ਕੋਈ ਨਹੀਂ, ਇਹ ਕਰਵਾ ਦਿੰਦੇ ਹਾਂ। ਮਿੱਟੀ ਮਿਲ ਜੂਗੀ? ਮਿੱਟੀ ਮਿਲ ਜੂਗੀ?
ਮਿੱਟੀ ਇੱਦਾਂ ਕਰੋ ਜੀ, ਮਿੱਟੀ ਇੱਦਾਂ ਇੱਧਰੋਂ ਤਾਂ ਹਾਲੇ ਤੱਕ ਤਾਂ ਨਹੀਂ, ਜਦੋਂ ਤੱਕ ਪਾਣੀ ਆ।
ਜੀ।
ਉਹ ਜਿਹੜਾ ਨਾ ਜੀ ਉਹ ਉੱਚਾ ਏਰੀਆ ਆ, ਜੇ ਉਹ ਚੱਕ ਹੋ ਜਵੇ ਕਿਸੇ ਤਰ੍ਹਾਂ,
ਹਾਂਜੀ। ਅੰਦਰੋਂ ਤੇ ਚਲੋ ਇਹ ਤੋਂ ਬਾਅਦ ਦੀ ਗੱਲ ਹੋ ਗਈ ਨਾ।
ਜੇ ਪਾਣੀ
ਹੁਣ ਜੇ ਆਪਾਂ ਇੱਥੇ ਪੰਜ ਸੱਤ ਗੱਡੀਆਂ ਸੁੱਟਣੀਆਂ ਹੋਣ ਤੇ ਕਿਸੇ ਪਾਸੇ ਮਿੱਟੀ ਹੈਗੀ ਆ?
ਹਾਲ ਦੀ ਘੜੀ ਮੁਸ਼ਕਲ ਹੋ ਜਾਣੀ।
ਹੈਂ?
ਲੋਕਲ ਤਾਂ ਹੈ ਨਹੀਂ, ਇਹ ਬੁਰਜ ਵੱਲੋਂ ਆ ਸਕਦੀ।
ਹਾਂ, ਕਿਤੇ ਢਾਹੇ ਤੋਂ ਪਿੱਛੋਂ ਮਿਲ ਸਕਦੀ ਆ, ਜਾਂ ਜਿਹੜੇ ਆਪਣੇ ਹਾਈਵੇ ਵਾਲੇ ਆ ਉਹਨਾਂ ਦੀ ਜ਼ਮੀਨ ਪਈ ਆ ਕਈ ਜਗ੍ਹਾ, ਉੱਥੋਂ ਆਪਾਂ ਚੱਕ ਸਕਦੇ ਆ।
ਓਕੇ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੇ ਇੱਕ ਇਲਾਕਾ ਤੁਹਾਡਾ ਇਸ ਗੱਲੋਂ ਧੰਨਵਾਦੀ ਆ ਵੀ ਜੇ ਜੇ ਹਿਸਾਬ ਨਾਲ ਐਤਕੀ ਪਾਣੀ ਦੀ ਮਾਰ ਸੀ, ਇਹ ਟੁੱਟਣਾ ਹੀ ਟੁੱਟਣਾ ਸੀਗਾ, ਇਹ ਪਹਿਲੋਂ ਹੀ ਟੁੱਟ ਜਾਣਾ ਸੀ।
ਹਾਂ। ਜੀ। ਚਲੋ ਜੀ।
ਪੱਥਰਾਂ ਦੇ ਕਰਕੇ ਜੀ ਬਹੁਤ।
ਦਾਤਾ।
ਪੱਥਰਾਂ ਦੇ ਕਰਕੇ ਜਿਹੜਾ ਹੈ ਨਾ ਪੱਥਰ ਲੱਗਿਆ ਇਹਨਾਂ, ਇਹਦੇ ਕਰਕੇ ਬਚ ਗਏ।
ਹੂੰ।
ਤੇ ਗਾਂਹ ਵੀ ਖਿਆਲ ਰੱਖਿਓ ਇੱਦਾਂ।
ਨਹੀਂ, ਆਪਾਂ ਚੱਲਦਾ ਹੀ ਰੱਖਣਾ ਕੰਮ ਇਹ, ਹੌਲੀ ਹੌਲੀ ਕਰਕੇ ਅੱਗੇ ਚੱਲਦੇ ਜਾਵਾਂਗੇ
ਹਾਂਜੀ ਹਾਂਜੀ,
ਉਧਰਲੀਆਂ ਜ਼ਮੀਨਾਂ ਜਿੰਨੀਆਂ ਹੈਗੀਆਂ ਸਾਰੀਆਂ ਪੱਥਰਾਂ ਕਰਕੇ ਬਚ ਗਈਆਂ, ਉਹਦੇ ਜਿੱਥੋਂ ਆਪਾਂ ਪਹਿਲਾਂ ਦੇਖ ਕੇ ਗਏ ਸੀ ਪਹਿਲੀ ਵਾਰ।
ਜਿੱਥੇ ਜਿੱਥੇ।
ਹਾਂ ਹਾਂ, ਹੁਣ ਇੰਨਾ ਕੁ ਹੋਰ ਕਰਿਓ ਜੀ, ਤੁਸੀਂ ਬੇਨਤੀ ਕਰਿਓ ਇਹ ਆਪਣਾ ਏਰੀਆ ਬਚ ਜਵੇ ਜੇ ਪੱਥਰ ਹੋਰ ਲੱਗੇ ਤਾਂ ਥੋੜ੍ਹਾ ਜਿਹਾ।
ਉੱਥੇ ਤਾਂ ਉਦੋਂ ਹੀ ਟੁੱਟਣ ਵਾਲਾ ਸੀ। ਹਾਂ। ਜੀ। ਲਵਾਵਾਂਗੇ ਜੀ। ਅਸੀਂ ਇਹਨੂੰ ਬੰਦ ਬੰਦ ਨਹੀਂ ਕਰਾਂਗੇ, ਜਦੋਂ ਹੀ ਪਾਣੀ ਉਤਰੇਗਾ ਅਸੀਂ ਇਹਨੂੰ ਚਾਲੂ ਰੱਖਾਂਗੇ ਅੱਗੇ ਤੱਕ, ਜਿੱਥੇ ਤੱਕ ਜਾ ਸਕੇ ਪੱਥਰ ਆਪਾਂ ਕੰਟੀਨਿਊ ਰੱਖਾਂਗੇ ਜੀ, ਹੈ ਨਾ।
ਹਾਂਜੀ, ਹਾਂ ਠੀਕ, ਹਾਂ ਠੀਕ ਹੈ ਜੀ, ਠੀਕ, ਕਿਉਂਕਿ ਪੱਚੀ ਤੀਹ ਸਾਲ ਹੋ ਗਏ ਪੱਥਰ ਲੱਗਿਆ ਹੀ ਨਹੀਂ ਸੀਗਾ।
ਹਾਂ। ਅੱਛਾ।
ਪੱਚੀ ਤੀਹ ਸਾਲ ਤੋਂ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਇਹਦੀ ਕਿਸੇ ਸਰਕਾਰਾਂ ਨੇ। ਤੇ ਆਹ ਜਿਹੜਾ ਹੁਣ ਤਿੰਨ ਸਾਲ ਤੋਂ ਤੁਸੀਂ ਉਪਰਾਲਾ ਕੀਤਾ, ਇਹਦੇ ਕਰਕੇ ਬਚ ਗਏ। ਤੇ
ਆਪਣੇ ਤੌਰ ਤੇ ਤਾਂ ਕੋਸ਼ਿਸ਼ ਕਰੀਦੀ ਵੀ ਹਰ ਸੰਭਵ ਕੰਮ ਜਿਹੜਾ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਕਰਨਾ ਬਣਦਾ, ਸਾਡਾ ਫਰਜ਼ ਬਣਦਾ, ਡਿਊਟੀ ਹੈ ਸਾਡੀ, ਤਾਂ ਕਰੀ ਜਾਂਦੇ ਆ ਜੀ।
ਹਾਂ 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 ਹਾਂਜੀ। ਨਹੀਂ, ਬਹੁਤ ਧੰਨਵਾਦ, ਬਹੁਤ ਧੰਨਵਾਦ।
ਤੁਹਾਨੂੰ ਸੀ ਐਮ ਸਾਹਿਬ ਵੱਲੋਂ ਤਾਂ ਇਹਨਾਂ ਚੀਜ਼ਾਂ ਦੀ ਨਾ ਹੀ ਕੋਈ ਨਹੀਂ ਹੈਗੀ ਜੀ, ਉਹ ਤਾਂ ਲੱਗੇ ਰਹੇ ਆ, ਮਤਲਬ ਲੇਬਰ ਲੱਗੀ ਰਹੀ ਆ ਸਾਰੀ, ਆਪਾਂ ਕਰਦੇ ਰਹੇ ਆ, ਚਾਹੇ ਉਹ ਧਰਤੀ ਹੇਠਲਾ ਪਾਣੀ ਬਚਾਉਣ ਦੀ ਗੱਲ ਹੋਵੇ, ਚਾਹੇ ਨਹਿਰਾਂ ਖਾਲਿਆਂ ਦੀ ਗੱਲ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ
ਅਸੀਂ ਅਸੀਂ ਮਤਲਬ ਸੀ ਐਮ ਸਾਹਿਬ ਵੱਲੋਂ ਇੰਨਾ ਖੁੱਲ੍ਹਾ ਵੀ ਅਸੀਂ ਦੁਹਾਈਆਂ ਪਾਉਂਦੇ ਕਿ ਵੀ ਕਿਸੇ ਨੂੰ ਖਾਲ ਚਾਹੀਦੀ ਆ ਦੱਸੋ, ਕਿਸੇ ਨੇ ਮੋਗਾ ਚਾਹੀਦਾ ਨਵਾਂ ਦੱਸੋ, ਕਿਸੇ ਨੇ ਮੋਗਾ ਵੱਡਾ ਕਰਨਾ ਦੱਸੋ।
ਹਾਂਜੀ। ਹਾਂ ਹਾਂਜੀ ਹਾਂਜੀ।
ਜੇ ਤੁਹਾਡੇ ਕੋਲ ਮਤਲਬ ਹਜੇ ਮੋਗਾ ਵੀ ਹੈ ਨਹੀਂ, ਖਾਲ ਵੀ ਹੈ ਨਹੀਂ, ਤੁਸੀਂ ਸਿੱਧਾ ਵੀ ਪਾਣੀ ਲਾਉਣਾ ਲਾਓ, ਤੁਹਾਨੂੰ ਕੋਈ ਨਹੀਂ ਰੋਕਦਾ।
ਹਾਂ,
ਇੱਥੋਂ ਤੱਕ ਮਤਲਬ ਜ਼ਿਮੀਂਦਾਰਾਂ ਨੂੰ ਖੁੱਲ੍ਹ ਦਿੱਤੀ ਹੋਈ ਆ।
ਓਕੇ, ਠੀਕ। ਨਹੀਂ ਜੀ, ਕਾਫੀ ਕੁਛ ਵੈਸੇ ਜਦੋਂ ਆਪਾਂ ਦੇਖਦੇ ਹਾਂ ਤੇ ਹੁਣ ਪੰਜਾਬ ਲਈ ਸਰਕਾਰ ਨੇ ਤਾਂ ਕੀਤਾ ਬਥੇਰਾ, ਵੱਡੇ ਕੰਮ ਬਹੁਤ ਕੀਤੇ ਆ।
ਹੂੰ ਹਾਂਜੀ,
ਇੱਦਾਂ ਨਹੀਂ ਹੈ ਹੁਣ ਲਾਈਟ ਜਿੱਦਾਂ ਪਹਿਲਾਂ ਬਿਜਲੀ ਕੁਛ ਬੰਦਿਆਂ ਨੂੰ ਮਾਫ ਹੁੰਦੀ ਸੀ, ਹੁਣ ਸਾਰੇ ਟੋਟਲੀ ਮਾਫ ਹੋ ਗਿਆ ਛੇ ਸੌ ਯੂਨਿਟ।
ਸਾਰਿਆਂ ਨੂੰ ਮਾਫੀਆ। ਹਾਂ
ਅਤੇ ਇੱਦਾਂ ਦੇ ਕੰਮਕਾਰ, ਨਹਿਰੀ ਪਾਣੀ ਜਾਂ ਹੋਰ ਜਿਹੜਾ ਸਾਰੇ ਕੰਮਕਾਰ ਤਾਂ ਬਹੁਤ ਆ, ਖੁੱਲ੍ਹੀ ਮਿਲਦੀ ਆ ਲਾਈਟ, ਬਹੁਤ ਮਿਲਦੀ ਆ ਮੋਟਰਾਂ ਲਈ, ਅਤੇ ਇੱਦਾਂ ਨਹੀਂ ਕਦੇ ਆਉਂਦੀ ਸੀਗੀ।
ਹਾਂ, ਉਹ ਜ਼ਿਮੀਂਦਾਰਾਂ ਨੂੰ ਵੀ ਲਾਈਟ ਬਣ ਖੁੱਲ੍ਹੀ, ਆਪਾਂ ਨੂੰ ਕਦੀ ਇੱਦਾਂ ਦੇਖਣ ਨੂੰ ਮਿਲੀ ਨਹੀਂ ਲਾਈਟ। ਬਿਲਕੁਲ, ਮੈਂ ਖੁਦ ਰਾਤ ਨੂੰ ਇੱਕ ਇੱਕ ਵਜੇ ਜਾ ਕੇ ਮੋਟਰ ਦਾ ਸਵਿੱਚ ਦੱਬਣ ਜਾਂਦੀ ਰਹੀ ਹਾਂ ਖੂਹਾਂ 'ਤੇ, ਮਤਲਬ ਰਾਤ ਨੂੰ ਹੀ ਹੁੰਦਾ ਸੀ ਆਪਣਾ, ਕਣਕਾਂ ਨੂੰ ਪਾਣੀ ਰਾਤ ਨੂੰ ਹੀ ਲੱਗਦਾ ਸੀ।
ਅਤੇ ਹਾਂਜੀ ਹਾਂਜੀ ਹਾਂਜੀ।
ਤੇ ਪਰ ਇਹ ਵੀ ਬਹੁਤ ਸਾਰੀਆਂ ਚੀਜ਼ਾਂ ਜੀ ਹਜੇ ਜੇ ਕਿਸੇ ਨੇ ਚੱਜ ਨਾਲ ਕੰਮ ਕੀਤੇ ਹੀ ਨਹੀਂ ਗੇ ਤਾਂ ਕੰਮ ਮੁੱਕਦਾ ਹੀ ਨਹੀਂ, ਕੰਮ ਹੈ ਹੀ ਬਹੁਤ ਹੈ ਜੀ, ਬਹੁਤ ਹੈ ਜੀ, ਹੈ ਨਾ।
ਹਾਂ, ਬਿਲਕੁਲ। ਨਹੀਂ, ਕੰਮ ਬਹੁਤ ਆ, ਬਹੁਤ ਆ।
ਹਾਂ
ਇੱਕ ਜਿੱਦਾਂ ਹਾਈਵੇ 'ਤੇ ਨਾ ਮਿੱਟੀ ਪੈਣੀ ਥੋੜ੍ਹੀ ਜਿਹੀ ਉਧਰ ਪੁਲ 'ਤੇ, ਦੇਖਣਾ ਅੱਗੇ ਉਹ ਉਹ ਪੁਲ 'ਤੇ ਮਿੱਟੀ ਪੈਣੀ ਆ ਜੀ।
ਜੀ, ਆਪਾਂ ਪਹਿਲਾਂ ਥੋੜ੍ਹਾ ਜਿਹਾ ਮੌਕਾ ਦੇਖ ਲਈਏ ਜੀ, ਆ ਜਾਓ।
ਜੇ ਕਿਤੇ ਹਾਈਵੇ ਵਾਲਿਆਂ ਨੂੰ ਤੁਸੀਂ ਪਰਮਿਸ਼ਨ ਦੇ ਦਿਓ, ਉਹ ਉਹ ਜਿਹੜੀ ਜ਼ਿਆਦਾ ਵੱਡਾ ਢੇਰ ਆ ਜੀ ਮਿੱਟੀ ਦਾ, ਉਹ ਚੱਕ ਲੈਣ, ਉਹ ਚੱਕ ਕੇ ਤਾਂ ਉਹ ਉਧਰ ਦੀ ਲੈ ਜਾਣ।
ਠੀਕ ਹੈ ਜੀ, ਹਾਂਜੀ, ਉਹ ਕੱਢ ਲੈਣਗੇ ਜੀ। ਮੈਂ ਤਾਂ ਬੜੀ ਦੇਰ ਦੀ ਉਹਨਾਂ ਨੂੰ ਪਰਮਿਸ਼ਨ ਦੇ ਰੱਖੀ ਸੀ ਕਿ ਵੀ ਤੁਸੀਂ ਨਾ ਆਸੇ-ਪਾਸੇ ਪਿੰਡਾਂ ਚੋਂ ਮਿੱਟੀ ਨਾ ਕੱਢੋ।
ਠੀਕ ਆ, ਓਕੇ।
ਇੱਕ ਤਾਂ ਸਾਡੀਆਂ ਸੜਕਾਂ ਟੁੱਟਦੀਆਂ ਆ, ਦੂਸਰਾ ਸਾਡਾ ਮਤਲਬ ਖੇਤ ਖਰਾਬ ਹੁੰਦੇ, ਨੁਕਸਾਨ ਹੁੰਦਾ, ਵੀ ਜਿੱਥੋਂ ਦਰਿਆ ਦੇ ਵਿੱਚ ਧੋੜਿਆ ਤੁਸੀਂ ਚੱਕ ਲਓ ਮਿੱਟੀ, ਹੈ ਨਾ,
ਹਾਂ ਹਾਂਜੀ। ਹਾਂ, ਉਹ ਚੱਕ ਲਓ। ਹਾਂ, ਇਹਦੇ ਨਾਲ ਆਪਾਂ ਨੂੰ ਕਾਫੀ ਫਾਇਦਾ ਹੋ ਜਾਣਾ ਉਹ ਮਿੱਟੀ ਚੱਕਣ ਨਾਲ ਜੀ।
ਫਾਇਦਾ ਹੋ ਜਾਣਾ ਜੀ। ਹਾਂਜੀ
ਉਹ ਜਿਹੜੀ ਕਾਹੀ ਵਾਲੀ ਹੈ ਦੀਦੀ, ਸਾਰੀ ਉੱਚੀ ਮਿੱਟੀ ਹੈ।
ਹਾਂਜੀ ਹਾਂਜੀ, ਉਹ ਸਾਰੀ ਨਿਕਲ ਜੂਗੀ ਜੀ।
ਹਾਂਜੀ
ਇਹ ਜਿਹੜੇ ਪਾਪੂਲਰ ਆ ਸਾਹਮਣੇ, ਇਹ ਲੋਕਾਂ ਦੀ ਆਪਣੀ ਮਾਲਕੀ ਆ ਜਾਂ ਸਰਕਾਰੀ ਜ਼ਮੀਨ 'ਚ ਲੱਗੇ ਹੋਏ ਆ?
ਹਾਂਜੀ। ਇਹ ਕਬਜ਼ਾ ਕੀਤਾ ਹੋਇਆ, ਹੋ ਸਕਦਾ ਸਰਕਾਰੀ ਹੋਵੇ, ਮਾਲਕੀ ਵੀ ਹੋ ਸਕਦੀ ਆ ਕੁਛ,
ਸਰਕਾਰੀ ਆ ਜੀ ਸਾਰੀ ਮਾਲਕੀ।
ਮਾਲਕੀ ਤਾਂ ਦਰਿਆ ਦੇ ਵਿੱਚੋਂ ਵਿੱਚ ਮਾਲਕੀ ਤਾਂ ਨਹੀਂ ਹੋ ਸਕਦੀ ਜੀ, ਹੈਂ?
ਵੈਸੇ ਸਰਕਾਰੀ ਆ। ਹਾਂਜੀ, ਇਹ ਕਬਜ਼ਾ ਹੀ ਆ ਜੀ।
ਨਹੀਂ, ਸੈਂਟਰ ਦੇ ਵਿੱਚ ਥੋੜ੍ਹੀ ਮਾਲਕੀ ਆ ਜਾਊਗੀ। ਆ ਦੇਖੋ ਕਿੱਥੇ ਖੜੇ ਪਾਪੂਲਰ ਆ, ਮੁੱਢ ਪਏ ਆ, ਹੈ ਨਾ।
ਹਾਂਜੀ ਹਾਂਜੀ
ਮਾਲਕੀ ਬੀਬੀ ਸਾਡੇ ਦੋ ਘਰਾਂ ਦੀ ਆ ਬਸ, ਬਾਕੀ ਸਾਰੀ ਸਰਕਾਰੀ ਜ਼ਮੀਨ ਆ।
ਅੱਛਾ ਜੀ, ਸਰਕਾਰੀ ਜ਼ਮੀਨ ਹੈ
ਹਾਂਜੀ।
ਇਹ। ਆਪਣਾ ਮੈਨੂੰ ਲੱਗਦਾ ਅੱਧਾ ਪੌਣਾ ਕਿਲੋਮੀਟਰ ਦੇ ਵਿੱਚ ਪੱਥਰ ਲੱਗ ਗਿਆ ਜਾਂ ਜ਼ਿਆਦਾ ਚ ਲੱਗ ਗਿਆ?
ਇਹ ਲੱਗ ਗਿਆ ਹੋਣਾ ਕਿਲੋਮੀਟਰ ਦਾ ਗੇੜ, ਕਿਲੋਮੀਟਰ 'ਚ।
ਕਿਲੋਮੀਟਰ ਚ ਲੱਗ ਗਿਆ ਨਾ। ਹਾਂ ਜੀ,
ਹੁਣ ਜਿੱਦਾਂ ਜੀ ਉੱਥੋਂ ਛੱਡ ਕੇ ਇਹਨੇ ਅੱਗੇ ਆ ਗਿਆ ਜੀ, ਉੱਥੋਂ ਹੁਣ ਪੱਥਰ ਇੱਥੇ ਲੱਗਣਾ ਚਾਹੀਦਾ ਜੀ।
ਅੱਛਾ ਜੀ।
ਆਹ ਏਰੀਏ 'ਚ ਸੱਟ ਹੋ ਜਾਣੀ ਆ ਪਾਣੀ ਦੀ ਹੁਣ।
ਆਹ ਦੇਖ ਉਹ
ਨਹੀਂ, ਆਪਾਂ ਲਾਵਾਂਗੇ ਜੀ, ਹੁਣ ਜੇ ਬਰਸਾਤ ਹੀ ਆ ਗਈ ਤਾਂ ਫਿਰ ਕੀ ਕੀਤਾ ਜਾ ਸਕੇ।
ਹਾਂ, ਬਰਸਾਤ ਕਰਕੇ ਹੋ ਗਿਆ। ਹਾਂਜੀ,
ਤੇ ਦੂਜਾ ਇਹ ਆ ਜੀ ਵਿੱਚੋਂ ਉਹ ਜਿਹੜਾ ਸਾਰਾ ਵਿੱਚੋਂ ਡਰੇਨ ਕੱਢੀ ਜਾਵੇ ਜਾਂ ਕੁਛ ਉਹਦਾ ਹੱਲ ਕੀਤਾ ਜਾਵੇ, ਉਹ ਇੱਧਰ ਦਰਿਆ ਸਾਰਾ ਘੁੰਮ ਕੇ ਇੱਧਰ ਨੂੰ ਹੋ ਕੇ ਵੱਜ ਕੇ ਫੇਰ ਮੁੜਦਾ।
ਵੱਜ ਕੇ ਆਉਂਦਾ, ਬਿਲਕੁਲ।
ਉਹਦਾ ਆਪਾਂ ਨੂੰ ਉਹਦਾ ਆਪਾਂ ਨੂੰ ਫਾਇਦਾ ਹੋ ਜਾਣਾ ਜੀ।
ਨਹੀਂ ਕਰਾਂਗੇ ਜੀ ਇਹ
ਹਾਂਜੀ
ਜਾਂ
ਸਾਰਾ ਨਾ ਅਸੀਂ।
ਹਾਂਜੀ
ਉਹ ਪੁਲ ਵਾਲੇ ਉੱਥੇ ਮਿੱਟੀ ਪਰਲੇ ਬੰਨੇ ਪੈਣ ਵਾਲੀ, ਉਹ ਚੁੱਕ ਲੈਣ ਪਰਲੀ ਸਾਈਡ ਭਾਵੇਂ ਚੁੱਕ ਲੈਣ।
ਹਾਂਜੀ।
ਉੱਥੋਂ ਰੋਡ ਹੈਗੀ ਕੋਈ ਵਿੱਚੋਂ ਬੰਨ ਦੇ ਉੱਪਰ ਦੇ ਆਏਂਗੇ।
ਨਹੀਂ ਇੱਧਰ ਨੂੰ ਹੈ ਨਹੀਂ ਕੁਛ ਵੀ, ਉਹ ਪਰੇ ਨਿਕਲਣੀ ਆ ਜੀ।
ਉਧਰ ਦੀ ਚੱਲ ਜਾਣ, ਉਹ ਪੁਲ ਤੇ ਉਹਨਾਂ ਦਾ ਪੁਲ ਉੱਥੇ ਉੱਥੇ ਤੱਕ ਗਿਆ ਹੋਇਆ ਆ, ਉੱਥੇ ਪਾ
ਠੀਕ ਹੈ, ਓਕੇ ਜੀ।
ਅੱਗੇ ਮਿੱਟੀ ਪੈਣ ਵਾਲੀ ਹੈਗੀ ਆ ਜੀ ਉੱਥੇ।
ਲੈਣਗੇ।
ਕੋਈ ਨਹੀਂ ਜੀ, ਆਪਾਂ ਕਰਦੇ ਬਾਅਦ ਦੇ ਵਿੱਚ। ਹੁਣ ਪਰਮਾਤਮਾ ਸੁੱਖ ਰੱਖੇ, ਆ ਸੁੱਖ ਸਬੀਲੀ ਸਮਾਂ ਜਿਹੜਾ ਇਹ ਲੰਘ ਜਾਏ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਦੁਖੀ ਤਾਂ ਬਹੁਤ ਹੈ ਦੁਨੀਆ, ਹੁਣ ਕੀ ਕਰੀਏ, ਦੇਖੋ ਕੀ ਹਾਲ ਆ
ਨਹੀਂ ਜੀ,
ਇਹ ਸਾਡਾ ਬੰਨ
ਬਹੁਤ।
ਬਹੁਤ ਬਹੁਤ ਬਹੁਤ।
ਜੀ ਉਹ ਸਾਹਮਣੇ ਠੋਕਰ ਆ ਨਾ ਜਿੱਥੇ ਉਹ ਬੰਦੇ ਫਿਰਦੇ ਆ, ਉਹਨੇ ਬਚਾਇਆ।
ਹਾਂਜੀ,
ਉੱਥੇ ਬਹੁਤ ਪੱਥਰ ਲੱਗਾ ਸੀ ਪਹਿਲਾਂ,
ਓਕੇ
ਉੱਥੇ ਸੱਟ ਬਹੁਤ ਹੈ ਜੀ ਹੁਣ ਵੀ।
ਅੱਜ ਤੋਂ ਪੰਦਰਾਂ ਪੱਚੀ ਤੀਹ ਸਾਲ ਪਹਿਲਾਂ ਉੱਥੇ ਪੱਥਰ ਲੱਗਾ, ਵੱਡੀ ਠੋਕਰ ਸੀ ਉੱਥੇ।
ਓਕੇ,
ਹੁਣ ਉਹ ਵੀ ਅੱਜ ਵਾਰ ਰਿਪੇਅਰ ਹੋਣ ਵਾਲੀ ਆ।
ਹਾਂ
ਉਹ ਸਾਰੀ ਧੂੜੀ ਜੀ ਵਿਚਾਲੇ ਆ ਨਾ ਕਰਕੇ ਉਹਦਾ ਕਰਕੇ ਉਧਰ ਨੂੰ ਜਾ ਰਿਹਾ।
ਠੀਕ ਹੈ ਜੀ। ਕੋਈ ਨਹੀਂ, ਆਪਾਂ ਜਦੋਂ ਇਹ ਉਤਰ ਜਾਊਗਾ ਨਾ, ਸਾਰਾ ਠੀਕ ਠਾਕ ਹੋ ਜਾਊਗਾ, ਇੱਕ ਵਾਰੀ ਫਿਰ ਸਾਰਾ
ਹਾਂਜੀ
ਹਾਂ ਹਾਂ
ਐਕਸੀਅਨ ਲੈਵਲ ਦੇ ਉੱਪਰਲੇ ਸਾਰੇ ਅਧਿਕਾਰੀ ਲੈ ਕੇ ਆਵਾਂਗੇ, ਆ ਕਰਾਂਗੇ।
ਮੈਂ ਤਾਂ ਮਨਪ੍ਰੀਤ ਸਿੰਘ ਨੂੰ ਕਿਹਾ,
ਹੂੰ,
ਠੋਕਰ ਮੇਨ ਆ
ਮੈਂ ਮਨਪ੍ਰੀਤ ਸਿੰਘ ਨੂੰ ਕਿਹਾ, ਮੈਂ ਕਿਹਾ ਤੁਸੀਂ ਸਾਡੇ ਨਾਲ ਰਲੋ, ਆਪਾਂ ਕੰਮ ਕਰਾਈਏ, ਹਨਾ।
ਹਾਂ ਬਿਲਕੁਲ ਜੀ।
ਤੁਹਾਨੂੰ ਪਤਾ ਹੈ ਲੰਬੜਦਾਰ ਜੀ ਸੰਗੋਵਾਲ ਦੇ, ਆਹੋ, ਵੀ ਇਕੱਠੇ ਹੋ ਗਏ।
ਇੱਦਾਂ ਇੱਦਾਂ ਹੀ ਹੁੰਦੀ ਹੈ ਜੀ, ਤੁਸੀਂ ਇੱਕ ਦੂਸਰੇ ਦਾ ਸਹਾਰਾ ਬਣਨਾ ਪੈਂਦਾ, ਮੋਢੇ ਨਾਲ ਮੋਢਾ ਲਾ ਕੇ ਚੱਲਣਾ ਪੈਂਦਾ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ
ਚੰਗੇ ਤਜਰਬੇਕਾਰ ਬੰਦੇ ਅੱਗੇ ਹੋਣ ਤੇ ਮੇਰੇ ਲਈ ਕੰਮ ਸੌਖਾ ਵੀ ਹੋ ਜਾਂਦਾ।
ਬਿਲਕੁਲ
ਮੈਂ ਤਾਂ ਲਿਆ ਸਕਦੀ ਹਾਂ,
ਬਿਲਕੁਲ।
ਹਾਂਜੀ।
ਹਾਂਜੀ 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 ਬਿਲਕੁਲ ਬਿਲਕੁਲ।
ਲਾਉਣਾ ਤਾਂ ਤੁਸੀਂ ਆ, ਹੈ ਨਾ। ਮੈਂ ਤਾਂ ਜਾ ਕੇ ਅਸੀਂ ਤਾਂ ਝੋਲੀ ਅੱਡੀ ਰੱਖੀ ਦੀ ਆ, ਕਦੀ ਸੀ ਐਮ ਸਾਹਿਬ ਦੇ ਸਾਹਮਣੇ, ਕਦੀ ਐਮਪੀਆਂ ਦੇ ਸਾਹਮਣੇ, ਕਦੀ ਕਿਸੇ ਦੇ, ਬਈ ਹਰ ਸੰਭਵ ਕੋਸ਼ਿਸ਼ ਕਰਦੇ ਆ ਆਪਣੇ ਲੋਕਾਂ ਵਾਸਤੇ।
ਹਾਂਜੀ
ਪਰ ਕੰਮ ਪਿੰਡਾਂ ਦੇ ਵਿੱਚ ਕਰਨਾ ਤੁਸੀਂ ਆ, ਦੇਖ ਰੇਖ ਤੁਸੀਂ ਕਰਨੀ ਆ, ਪੈਸਾ ਤੁਸੀਂ ਵਰਤਣਾ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ
ਜੇ ਤੁਸੀਂ ਆਪ ਸਿਆਣੇ ਚੰਗੇ ਸੂਝਵਾਨ ਬੰਦੇ ਅੱਗੇ ਹੋ ਕੇ ਵਰਤੋਂਗੇ ਤੇ ਦੁੱਗਣਾ ਹੋ ਜਾਂਦਾ।
ਬਿਲਕੁਲ।
ਹੁਣ ਸਾਡਾ ਪੰਜਾਹ ਫੁੱਟ ਹੀ ਇੰਨਾ ਬੰਨ ਬਚਿਆ, ਬੰਨ ਦੇ ਲਾਗਿਓ ਇਹ ਸਾਰਾ ਪੱਥਰਾਂ ਦੀ ਜਗ੍ਹਾ ਕਰਕੇ ਬਚ ਗਿਆ, ਉੱਚੇ ਕਰਨ ਵਾਲੇ ਪੱਥਰ ਥੋੜੇ ਜਿਹੇ ਹੋਰ
ਸੌਖਾ ਹੋ ਜਾਂਦਾ, ਸੌਖਾ ਹੋ ਜਾਂਦਾ।
ਠੀਕ ਹੈ ਜੀ,
ਇਹ ਇਹ ਤੁਹਾ ਇਹ ਤੁਹਾਡੇ ਉਪਰਾਲੇ ਲਈ ਅਸੀਂ ਧੰਨਵਾਦ ਕਰਦੇ ਹਾਂ ਜੀ, ਇਲਾਕਾ
ਉਹ ਥੱਲੇ ਬਹਿ ਗਏ ਆ ਪਾਣੀ।
ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਧੰਨਵਾਦ ਕਰਦਾ ਆ। ਨਹੀਂ ਤਾਂ ਇਹ ਤਲਵਣ ਤੱਕ ਜੀ ਪਾਣੀ ਰੁਕਣਾ ਨਹੀਂ ਹੈ, ਫਿਰ ਤਲਵਣ ਤੱਕ ਸਾਰੀ ਜ਼ਮੀਨ ਖਰਾਬ ਹੋਣੀ ਹੈ।
ਚਲੋ ਜੀ, ਦਾਤਾ ਖੈਰ ਕਰੇ ਜੀ, ਬਸ ਮਿਹਰ ਕਰੇ, ਆਉਣ ਵਾਲੇ ਦਿਨ ਵੀ ਸਾਡੇ ਇਦਾਂ ਸੁੱਖ ਸਬੀਲੀ ਲੰਘ ਜਾਣ।
ਹਾਂ ਹਾਂ ਸੁੱਖ ਸਵੀਲੀ ਲੰਘ ਜਾਣ ਜੀ।
ਕੱਲ੍ਹ ਜਾਣਾ ਉੱਧਰ ਬਾਊਪੁਰ ਜਾਣਾ ਆ, ਵੀ ਉੱਥੇ ਦੇਖਦੇ ਆ, ਉੱਥੇ ਬੜੇ ਮਾੜੇ ਹਾਲਤ ਹੈ ਜੀ, ਵੀ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ,
ਓਕੇ ਜੀ। ਬਹੁਤ ਮਾੜੇ ਹਾਲਾਤ ਆ ਜੀ, ਬਹੁਤ
ਇੱਕ
ਹੈ ਨਾ।
ਮਾੜੇ ਹਾਲਾਤ ਆ।
ਬੀਬੀ ਜੀ, ਉਹ ਜਿਹੜਾ ਆਪਾਂ ਫਲੱਡ ਗੇਟ ਲਾਉਣੇ ਗੇਟ ਵਾਲ ਜੀ, ਉਹ ਸਾਡੇ ਬਹੁਤ ਚਿਰ ਦੇ ਆਈ ਡਿਮਾਂਡ ਸਾਡੀ।
ਉਹ ਨਾ ਮੈਨੂੰ ਮੰਤਰੀ ਸਾਹਿਬ ਕਹਿੰਦੇ ਸੀ ਵੀ ਮੌਕੇ ਤੇ ਆਉਂਗਾ,
ਓਕੇ।
ਹੂੰ
ਇੱਕ ਵਾਰੀ ਉਹ ਆਉਣਗੇ, ਮੈਂ ਲਿਆਵਾਂਗੇ ਉਹਨਾਂ ਨੂੰ ਬਾਅਦ ਦੇ ਵਿੱਚ। ਉਹ ਕਹਿੰਦੇ ਸੀ ਮੌਕੇ ਤੇ ਆਉਂਗਾ, ਕਿਉਂਕਿ ਪ੍ਰਸ਼ਾਸਨ ਨਾ ਮੰਨਦਾ ਨਹੀਂ ਹੈ ਉਸ ਗੱਲ ਵਾਸਤੇ। ਉਹ ਕਹਿੰਦੇ ਬੱਝਾ ਹੋਇਆ ਬੰਨ ਅਸੀਂ ਤੋੜ ਨਹੀਂ ਸਕਦੇ, ਤੋੜ ਕੇ ਫਲੱਡ ਗੇਟ ਲਾਵਾਂਗੇ ਕਮਜ਼ੋਰ ਹੋ ਜਾਊਗਾ, ਹੈ ਨਾ।
ਨਹੀਂ, ਉਹ ਪੈਪ ਵੀ ਜਿਹੜਾ ਲੱਗਾ ਨਾ, ਜਦੋਂ ਬੈਕ ਮਾਰਦਾ ਪੂਰਾ ਭਰਦਾ, ਇੱਥੇ ਤੱਕ
ਨਹੀਂ, ਉਹ ਮੈਂ ਬੰਦ ਕਰਵਾ ਦਿੱਤਾ ਸੀ।
ਹਾਂ,
ਪਾਣੀ ਆ ਜਾਂਦਾ।
ਨਹੀਂ, ਉਹ ਬੰਦ ਕਰਵਾਏ ਸੀ, ਮੈਨੂੰ ਜਥੇਦਾਰ ਜੀ ਨੇ ਫੋਨ ਕੀਤਾ ਸੀ।
ਉਹ ਬੰਦ ਕਰਵਾਤਾ। ਮੈਂ ਫੋਨ ਕੀਤਾ ਸੀ, ਮੈਂ ਕਿਹਾ ਉਹ ਬੰਦ ਕਰਵਾ ਦਿਓ ਤਾਂ ਕਿ ਵਾਪਸ ਨਾ ਆ ਜਾਵੇ।
ਕੋਈ ਦੇਖਾਂਗੇ, ਮੰਤਰੀ ਸਾਹਿਬ ਆਉਣਗੇ, ਸੈਕਟਰੀ ਲੈਵਲ ਦੇ ਇੱਥੇ ਲੋਕ ਆਉਣਗੇ।
ਤੇ ਜਿੱਦਾਂ ਹੀ ਹੁਣ ਕਈ ਪਿੰਡਾਂ 'ਚ ਬਣੇ ਹੋਏ ਨੇ ਜੀ ਉਹ ਪਹਿਲਾਂ, ਉਹ ਜੇ ਬਣ ਜਾਵੇ
ਠੀਕ ਹੈ ਜੀ। ਨਹੀਂ, ਫਿਰ ਵੀ ਆਪਾਂ ਕੋਈ ਨਹੀਂ ਕਰਾਂਗੇ।
ਹਾਂ
ਮੈਨੂੰ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਮੈਂ ਮੌਕੇ ਤੇ ਚੱਲੂੰਗਾ। ਫਿਰ ਮੰਤਰੀ ਸਾਹਿਬ ਆਉਣਗੇ, ਸੈਕਟਰੀ ਲੈਵਲ ਦੇ ਨਾਲ ਬੰਦੇ ਆਉਣਗੇ, ਫਿਰ ਦੇਖਾਂਗੇ ਕੀ ਕੀਤਾ ਜਾ ਸਕਦਾ।
ਠੀਕ। ਹਾਂਜੀ, ਇੱਕ ਵਾਰੀ ਕਰਿਓ ਉਪਰਾਲਾ ਜੀ,
ਜ਼ਰੂਰ ਜੀ,
ਜਿੱਦਾਂ ਉਹ ਠੋਕਰ ਜਿੱਦਾਂ ਪੱਥਰ ਲੱਗਾ ਇੱਦਾਂ ਲੱਗ ਜਾਵੇ,
ਕਰਿਓ।
ਹਾਂਜੀ, ਕਰ ਲਾਂਗੇ ਜੀ,
ਫਿਰ ਸਾਡਾ ਇੱਥੋਂ ਬੰਨ ਦਾ ਬਚਾਅ ਰਹੂਗਾ।
ਹਾਂ ਹਾਂ,
ਕਿਉਂ ਕਾਕੇ ਜੀ ਆ ਲਾਗੇ ਬਹੁਤ ਆ ਗਿਆ, ਪੰਜਾਹ ਫੁੱਟ ਹੀ ਹਮਾਰਾ ਡਿਸਟੈਂਸ ਰਹਿ ਗਿਆ ਇੱਧਰ ਬੰਨ ਦਾ।
ਕੋਈ ਨਹੀਂ।
ਇੰਨਾ ਹੀ ਆ ਬਾਈ, ਇੱਥੇ ਤੱਕ ਹੀ ਆ, ਇੱਥੇ ਤੱਕ ਇੱਥੇ
ਤੁਹਾਡਾ ਇੱਥੇ ਆਉਣਾ
ਇਹਦਾ ਬਾਲਣ ਜਿਹਾ
ਪੱਥਰ ਲੱਗਿਆ
ਜੀ, ਵਿਜ਼ਿਟ ਕਰਨਾ,
ਲੱਕੜਾਂ ਟੁੱਟੀਆਂ ਉੱਪਰ
ਹਾਂਜੀ,
ਇਹਦੇ ਨਾਲ ਵੀ ਸਾਨੂੰ ਹੌਸਲਾ ਮਿਲਦਾ ਜੀ
ਇਦਾਂ ਹੀ ਰਹਿ ਗਿਆ।
ਮੈਨੂੰ ਤਾਂ ਹੁਣ ਦੇਖਣਾ ਹੀ ਆ ਜੀ, ਮੈਂ ਤਾਂ ਆਪਣੇ ਲੋਕਾਂ ਵਾਸਤੇ, ਸਤਿ ਸ਼੍ਰੀ ਅਕਾਲ, ਮੈਂ ਤਾਂ ਆਪਣੇ ਸਾਰੇ ਲੋਕਾਂ ਦਾ ਦੇਖਣਾ ਹੀ ਹੈ ਜੀ ਵੀ ਕਿੱਥੇ ਕਿਸ ਚੀਜ਼ ਦੀ ਕਿਤੇ ਕਮੀ ਨਾ ਹੋਵੇ, ਹੈ ਨਾ।
ਜਦੋਂ ਤੁਸੀਂ ਆਉਂਦੇ ਆ। ਸਤਿ ਸ਼੍ਰੀ ਅਕਾਲ। ਹਾਂਜੀ। ਨਹੀਂ ਜੀ ਨਹੀਂ, ਬਹੁਤ ਬਹੁਤ ਤੁਸੀਂ ਬਿਨਾਂ ਕਹਿਣ ਤੋਂ ਆ ਜਾਂਦੇ ਆ, ਗੇੜਾ ਮਾਰਦੇ। ਹੁਣ ਤੇਈ ਦੇ ਵਿੱਚ ਤੁਸੀਂ ਘੱਟੋ ਘੱਟ ਚਾਰ ਪੰਜ ਦਿਨ ਦਿਨੇ ਦਿਨੇ ਤੁਸੀਂ ਗੇੜਾ ਹੀ ਰੱਖਿਆ ਇੱਥੇ, ਬਚ ਗਏ ਓਵਰਫਲੋ ਹੋਣ ਤੋਂ, ਨਹੀਂ ਤਾਂ ਉਦੋਂ ਹੀ ਟੁੱਟ ਜਾਣਾ ਸੀ ਸਾਰਾ ਹੀ।
ਹਾਂਜੀ ਹਾਂਜੀ, ਬਸ ਜੀ। ਚਲੋ ਜੀ, ਉਹ ਤਾਂ ਜੋ
ਹਾਂ
ਬਾਕੀ ਸਾਡਾ ਜੀ ਇੱਧਰ ਸਾਡੀ ਮਿੱਟੀ ਪਵਾ ਦਿਓ, ਇਹ ਬਹੁਤ ਨੀਵਾਂ ਆ, ਉੱਛਲ ਸਕਦਾ।
ਕਰ ਲਾਂਗੇ ਜੀ, ਕਰ ਲਾਂਗੇ,
ਹਾਂ ਹਾਂ
ਮਿੱਟੀ ਦਾ ਥੋੜਾ ਜਿਹਾ ਟਰਾਲੀਆਂ ਲੰਘ ਲੰਘ ਕੇ ਦਬਿਆ ਆ ਉਹਨਾਂ ਨੂੰ, ਉਹ ਲੈਵਲ ਵੀ ਹੋ ਜਾਏ ਕਾਫੀ ਉਹਨਾਂ ਹੋ ਜਾਵੇ।
ਕੋਈ ਨਹੀਂ।
ਜਿਹਦਾ ਪਰਲੇ ਪਾਸੇ ਵਧੀਆ ਮਿੱਟੀ ਪੈ ਗਈ ਜੀ ਉਧਰਲੀ ਸਾਈਡ।
ਨਹੀਂ, ਕਿਸੇ ਚੀਜ਼ ਦੀ ਕਮੀ ਨਾ।
ਹਾਂ
ਨਹੀਂ, ਇੱਥੇ ਵੀ ਪਾਵਾਂਗੇ ਜੀ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ,
ਉਧਰ ਪੈ ਗਈ ਆ।
ਹਾਂ ਬਹੁਤ
ਇੱਕ ਇੱਕ ਧੂੜੀ ਚ।
ਪਾ ਲਾਂਗੇ ਜੀ।
ਜਿੱਦਾਂ ਤੁਸੀਂ ਜਾ ਕੇ ਦੇਖੋ ਦੇਖ ਲਓ ਜੀ, ਉੱਥੇ ਮਿੱਟੀ ਬਹੁਤ ਜ਼ਿਆਦਾ ਨੀਵਾਂ ਆ ਅੱਗੇ।
ਬਹੁਤ ਧੰਨਵਾਦ ਭੈਣ ਜੀ ਤੁਹਾਡਾ।
ਠੀਕ ਹੈ ਜੀ, ਨਹੀਂ, ਅਸੀਂ ਆਵਾਂਗੇ ਜਦੋਂ ਆਹ ਸਾਡਾ ਥੋੜਾ ਜਿਹਾ ਠੀਕ ਠਾਕ ਹੋ ਜਾਵੇ ਨਾ, ਥੋੜਾ ਉਤਰ ਜਾਵੇ ਪਾਣੀ, ਅਸੀਂ ਕੰਮ ਤੇ ਦੁਬਾਰਾ ਲੱਗ ਜਾਈਏ, ਤੁਸੀਂ ਕੰਮਾਂ ਤੇ ਅਸੀਂ ਵਿੱਚ ਜਾਣ ਜੋਗੇ ਹੋ ਜਾਈਏ, ਫਿਰ ਆਪਾਂ ਪ੍ਰਸ਼ਾਸਨ ਸਾਰਾ ਲੈ ਕੇ ਤੇ ਇਹਦੀ ਸਾਰੀ ਰੂਪਰੇਖਾ ਤਿਆਰ ਕਰ ਲਾਂਗੇ।
ਹਾਂ ਹਾਂ ਹਾਂ, ਠੀਕ, ਹਾਂ,
ਕੰਮ ਬੰਦ ਨਹੀਂ ਹੋਣ ਦਿੰਦੇ ਸਾਰਾ ਸਾਲ।
ਜੀ ਆਹ
ਠੀਕ ਹੈ, ਠੀਕ ਹੈ ਜੀ,
ਹਾਂਜੀ,
ਡੀਸੈਲਟਿੰਗ ਜ਼ਰੂਰ ਕਰਾਇਓ ਜੀ ਵਿਚਾਲ।
ਬਹੁਤ ਧੰਨਵਾਦ।
ਬਾਕੀ ਆਹ ਟ੍ਰੇਨ ਨਿਕਲ ਜਾਵੇ ਸਾਡੀ ਆ ਕਿਲੋਮੀਟਰ ਹੈ, ਉਹ ਦੇਖਣ ਥੋੜੀ ਲੱਗਦੀ ਆ।
ਕਰਾਵਾਂ, ਕੋਈ ਗੱਲ ਨਹੀਂ,
ਆ ਉਰੋਂ ਲੈ ਕੇ ਉਹ ਪਰੇ ਦਾ ਕਿਲੋਮੀਟਰ ਦਾ ਹੈਗਾ ਜੀ।
ਇੱਕ ਕਿਲੋਮੀਟਰ ਦੀ ਹੈਗੀ ਆ
ਆਪਾਂ ਆਪਾਂ ਸਪੈਸ਼ਲ ਪਰਮਿਸ਼ਨ ਲੈ ਲਾਂਗੇ ਇਹਦੀ, ਆਪ ਲੈ ਲਾਂਗੇ ਕਿ
ਹਾਂਜੀ,
ਸਾਨੂੰ ਹੌਸਲਾ ਤਾਂ ਮਿਲਦਾ
ਜੀ ਸਾਨੂੰ ਸਾਫ਼
ਜਾਂ ਤਾਂ ਰੇਤਾ ਰੂਤਾ ਕੱਢ
ਜੀ।
ਕਰਨ ਦੀ ਆਗਿਆ ਦੇ ਦਿਓ।
ਲੈਣਾ ਜੀ, ਪਰੇ ਨਿਕਲ ਜਾਵੇ ਇਹ।
ਨਹੀਂ ਜੀ, ਮੈਂ ਤਾਂ ਮੁੱਖ ਮੰਤਰੀ ਸਾਹਿਬ ਕੋਲ ਪੇਸ਼ ਹੋ ਕੇ ਨਾ, ਜੇ ਉਹਨਾਂ ਦਾ ਕੁਛ ਨਾ ਬਣਦਾ ਹੋਵੇ, ਅਸੀਂ ਕਵਾਂਗੇ ਸਾਨੂੰ ਪਰਮਿਸ਼ਨ ਦੇ ਦਿਓ, ਅਸੀਂ ਆਪੇ ਸਾਫ਼ ਕਰ ਲੈਂਦੇ।
ਹਾਂ
ਹਾਂਜੀ ਹਾਂਜੀ।
ਹਾਂ, ਬਸ ਬਸ, ਹਾਂ ਹਾਂ, ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਠੀਕ ਹੈ ਨਾ? ਕਰ ਲਾਂਗੇ ਜੀ, ਸਾਰੇ ਰਲ ਮਿਲ ਕੇ ਕੱਢ ਲਾਂਗੇ ਕੰਮ ਇਹ ਠਹਿਰ ਕੇ। ਆਹ ਥੋੜਾ ਜਿਹਾ ਜ਼ਰੂਰ ਆ ਕਿਉਂਕਿ ਦਰਿਆ ਫਿਰ ਐ ਨੂੰ ਵਹਿ ਤੁਰਦਾ ਹੈ ਜਦੋਂ ਸਾਹਮਣੇ ਠੋਕਰ ਲੱਗਦੀ ਆ।
ਹਾਂ, ਸਾਰਾ ਦਰਿਆ ਇਧਰੋਂ ਵੱਜਦਾ ਜੀ ਬੰਨ ਤੇ ਆ ਕੇ।
ਹਾਂ ਹਾਂ,
ਜਿਹੜਾ ਉੱਥੇ ਪਾਣੀ ਜਿੰਨੀ ਸੱਟ ਜੀ, ਹੁਣ ਆਪਾਂ ਦੇਖੀਏ ਟਾਈਮ ਨੂੰ ਬਹੁਤ
ਹੂੰ
ਕਿਉਂਕਿ ਉਹ ਪਾਣੀ ਦੀ ਨਿਕਾਸੀ ਨੂੰ ਜਗ੍ਹਾ ਘੱਟ ਰਹਿ ਗਈ ਆ, ਨਹੀਂ ਤਾਂ ਫਿਰ ਖੁੱਲੀ ਜਗ੍ਹਾ ਮਿਲ ਜਵੇ ਉੱਥੋਂ।
ਜ਼ਿਆਦਾ ਜ਼ੋਰ ਆ ਉੱਥੇ। ਜੇ ਇਧਰੋਂ ਹੋ ਜਾ ਫਿਰ ਕਲੀਅਰ ਹੋ ਗਿਆ, ਫਿਰ ਉੱਥੇ ਸੱਟ ਜਿਹੜੀ ਸਾਰੀ ਘਟ ਜੂਗੀ।
ਹੂੰ ਹੂੰ
ਉਹਦੇ ਖੇਤ ਦੇ ਖੇਤ ਦੇ ਵਿੱਚ ਸਾਰਾ ਪਾਣੀ ਲੰਘਦਾ ਜੀ।
ਹਾਂ, ਉੱਥੋਂ ਥੋੜੀ ਜਗ੍ਹਾ 'ਚ ਹੀ ਲੰਘਦਾ।
ਜਿੱਦਾਂ ਇੱਥੋਂ ਦੇਖੋ ਕਿੰਨਾ ਚੌੜਾ ਦਰਿਆ, ਅੱਧਾ ਕਿਲੋਮੀਟਰ ਹੋਣਾ, ਉੱਥੇ
ਹਾਂ
ਤਾਂ ਬਿਲਕੁਲ ਆਹ ਦਿਖਾਓ ਮਾੜਾ ਜਿਹਾ ਉੱਧਰਲਾ ਪਾਸਾ
ਖੇਤ ਵਿੱਚ ਲੰਘਦਾ ਸਾਰਾ,
ਹਾਂ,
ਕਲੋਜ਼ ਕਰਕੇ ਦਿਖਾਈਓ ਕਿ ਕਿੰਨੇ ਥਾਂ 'ਚੋਂ ਪਾਣੀ ਆ ਰਿਹਾ, ਬਾਕੀ ਸਾਰਾ।
ਬਹੁਤ ਥੋੜੀ ਜਗ੍ਹਾ 'ਚੋਂ ਲੰਘਦਾ ਆ,
ਬਹੁਤ ਥੋੜੀ ਜਗ੍ਹਾ ਲੰਘਦਾ ਜੀ ਉੱਥੋਂ।
ਹੂੰ
ਤੇ ਜੇ ਉਹ ਜਗ੍ਹਾ ਸਾਰੀ ਚੱਕ ਹੋ ਜਵੇ, ਪਾਣੀ ਖੁੱਲਾ ਆਊਗਾ, ਫਿਰ ਮਾਰ ਨਹੀਂ ਕਰੂਗਾ ਇੱਧਰ ਨੂੰ।
ਹਾਂਜੀ ਹਾਂਜੀ ਬਿਲਕੁਲ।
ਸੱਟ ਪਾਣੀ ਦੀ ਸਿੱਧੀ ਪੈਂਦੀ ਬੰਨ।
ਹਾਂ, ਨਹੀਂ ਜੀ,
ਹੋਰ ਤਾਂ ਨਹੀਂ ਕਿਤੇ ਇਦਾਂ ਦਾ ਮਾਹੌਲ?
ਇਹ ਬਹੁਤ ਡੇਂਜਰਸ ਆ ਜੀ ਇੱਥੋਂ ਬਸ ਆਹ ਪੁਆਇੰਟ ਜਿਹੜਾ।
ਹੂੰ ਕੋਈ ਨਹੀਂ ਜੀ, ਕਰਦੇ ਹਾਂ।
ਹਾਂ ਹਾਂ,
ਤੁਹਾਡਾ ਸਾਰਿਆਂ ਦਾ, ਕਿਉਂਕਿ ਤਜਰਬੇ ਤੁਹਾਡੇ, ਤੁਸੀਂ ਇੱਥੇ ਜ਼ਿੰਦਗੀਆਂ ਲੰਘਾਈਆਂ ਹੋਈਆਂ, ਤੁਹਾਨੂੰ ਪਤਾ ਕਿਵੇਂ ਕੀ ਹੁੰਦਾ।
ਹਾਂਜੀ ਹਾਂਜੀ।
ਨਹੀਂ, ਸਾਨੂੰ ਹੌਸਲਾ ਮਿਲਦਾ ਜੀ।
ਹਾਂਜੀ ਜੀ,
ਸਰਕਾਰਾਂ ਸਰਕਾਰਾਂ ਜਦੋਂ ਤੁਸੀਂ ਬਿਨਾਂ ਸੱਦੇ ਤੋਂ ਆਉਨੇ ਆ
ਇਹ ਪਚਾਨਵੇਂ ਛਿਆਨਵੇਂ ਤੋਂ ਬਾਅਦ ਪੱਥਰ ਨਹੀਂ ਲੱਗਾ ਜੀ। ਪਚਾਨਵੇਂ ਛਿਆਨਵੇਂ ਤੱਕ ਇੱਥੇ ਪੱਥਰ ਲੱਗਦਾ ਰਿਹਾ, ਉਦੋਂ ਤਾਂ
ਹਾਂ, ਉਸ ਤੋਂ ਬਾਅਦ ਨਹੀਂ
ਤੇ
ਬਹੁਤ ਲੱਗਦਾ ਰਿਹਾ,
ਲੱਗਾ।
ਬਹੁਤ ਟਾਈਮ ਹੋ ਗਿਆ ਜੀ, ਪੱਚੀ
ਉਦੋਂ ਬਾਅਦ ਨਹੀਂ ਲੱਗਾ।
ਹਾਂ
ਤੀਹ ਸਾਲ ਨਿਕਲ ਗਏ।
ਹੁਣ ਤਰਜੀਹਾਂ ਹੀ ਹੋਰ ਸੀਗੀਆਂ, ਹੁਣ ਕੀ ਕਹੀਏ, ਬਾਰ-ਬਾਰ ਹਰੇਕ ਥਾਂ ਤੇ ਭੰਡੀਏ ਤਾਂ ਵੀ ਮਾੜੀ ਗੱਲ ਹੈ,
ਹਾਂਜੀ, ਬਿਲਕੁਲ,
ਹਾਂਜੀ ਹਾਂਜੀ
ਕਿਉਂਕਿ ਸਾਡੇ ਵੱਸ ਵੀ ਹੋਰ ਕੁਛ ਨਹੀਂ ਰਾਜ ਕਰਨ ਵਾਲਿਆਂ ਦੀਆਂ, ਲੋਕਾਂ ਦਾ ਤਾਂ ਲੋਕਾਂ ਨਾਲ ਤਾਂ ਕੋਈ ਲੈਣਾ ਦੇਣਾ ਹੀ ਹੈ ਨਹੀਂ ਸੀ।
ਹਾਂਜੀ। ਚਲੋ ਜੀ, ਇਹ
ਉਦੋਂ ਤਾਂ ਜੀ ਬਹੁਤ ਪਿੱਛੇ ਸੀਗਾ ਸਾਰਾ
ਹਾਂਜੀ,
ਇਹ ਜਿੱਦਾਂ ਹੈ ਨਾ,
ਬੰਨ ਵੀ ਊਠਾਂ ਨਾਲ ਹੀ ਵੱਜਿਆ ਜੀ, ਊਠ ਆਏ ਸੀ ਇੱਥੇ ਉਸ ਟਾਈਮ ਦੇਖਦੇ ਆ ਇੰਨਾ ਲੱਗਾ ਰਹਿੰਦਾ।
ਇਹ ਇੱਕ ਇਤਿਹਾਸ ਹੀ ਬਣਦਾ ਜੀ, ਤੁਹਾਡੇ ਜੁੰਮੇ ਆਈ ਸੇਵਾ ਇਹ।
ਹਾਂਜੀ
ਹਾਂਜੀ ਹਾਂਜੀ
ਬਹੁਤ ਵਧੀਆ, ਤੁਸੀਂ ਕਰੋ ਜੀ, ਇਹ
ਇਤਿਹਾਸ ਸਿਸਟਮ ਵੀ ਹੈ ਨਹੀਂ।
ਬਸ ਜੀ ਉਹਦੀ ਦਾਤੇ ਦੀ ਮਰਜ਼ੀ ਹੈ,
ਇਹ ਇੱਕ ਇਤਿਹਾਸ ਹੀ ਬਣਦਾ ਹੁੰਦਾ। ਹੁਣ ਅਸੀਂ ਅੱਗੇ ਆਉਣ ਵਾਲੇ ਸਮੇਂ 'ਚ ਕਵਾਂਗੇ ਵੀ ਉਹਨਾਂ ਨੇ ਲੁਆਤਾ ਇਹ, ਹਨਾ।
ਬਸ ਜੀ ਉਹਦੀ ਕਿਰਪਾ ਦਾਤੇ ਦੀ, ਜੋ ਉਹਨੇ ਕਰਾਉਣਾ ਉਹੀ ਕਰਾਉਣਾ ਜੀ।
ਹਾਂ ਹਾਂਜੀ,
ਇਹ ਬਸ ਆਪਾਂ ਬਸ ਪਰਮਾਤਮਾ ਸਮਾਂ ਦੇ ਦੇਵੇ ਛੇਤੀ, ਆ ਸਾਰਾ ਪਾਣੀ ਪੂਣੀ ਉਤਰ ਜੇ, ਆਪਾਂ ਛੇਤੀ ਸ਼ੁਰੂ ਕਰਾਵਾਂਗੇ ਇਹਨੂੰ।
ਬਿਲਕੁਲ।
ਐਸਟੀਮੇਟ ਲਗਵਾਉਂਦੇ ਆ ਇਹਨਾਂ ਦੇ, ਐਸਟੀਮੇਟ ਲੱਗਣਗੇ, ਪਾਸ ਹੋਣਗੇ, ਫਿਰ ਆਪਾਂ ਸ਼ੁਰੂ ਕਰਾ ਲਾਂਗੇ।
ਬਹੁਤ ਧੰਨਵਾਦ, ਬਹੁਤ ਧੰਨਵਾਦ, ਠੀਕ ਹੈ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ।
ਬੰਦ ਹੀ ਨਹੀਂ ਹੋਣ ਦੇਣਾ ਆਪਾਂ, ਪਹਿਲਾਂ ਵਾਂਗੂ ਕੰਮ ਕਰਾਂਗੇ। ਇੱਧਰੋਂ ਬਥੇਰਾ ਉੱਚਾ ਹੋ ਗਿਆ, ਮਿੱਟੀ ਇੱਧਰ ਪੈਂਦੀ ਰਹੂਗੀ ਤੇ ਪੱਥਰ ਜਿਹੜਾ ਉਹ ਆਪਾਂ ਲਾ ਕੇ ਅੱਗੇ ਤੁਰਦੇ ਜਾਵਾਂਗੇ।
ਹਾਂਜੀ,
ਮੈਂ ਤਾਂ ਚਾਹੁੰਦੀ ਕਿ ਸਾਰਾ ਹੀ ਆਪਾਂ ਪੱਥਰ ਪੂਰੇ ਹੀ ਜਾਈਏ ਜਿੱਥੇ ਤੱਕ ਲੱਗਣ ਵਾਲਾ ਚਾਹੀਦਾ ਤੇ ਇਹੀ ਹੈ।
ਵੈਸੇ ਤਾਂ ਚਾਹੀਦਾ ਤਾਂ ਇਦਾਂ ਹੀ ਆ।
ਹਾਂਜੀ ਹਾਂਜੀ।
ਨਹੀਂ, ਆਪਾਂ ਤਾਂ ਕਰੀ ਜਾਵਾਂਗੇ।
ਹਾਂਜੀ, ਫੰਡ ਹੋਣ ਸਰਕਾਰ ਕੋਲੇ।
ਪਹਿਲਾਂ ਮੀਂਹ ਮੀਂਹ ਵਾਲਾ ਜਿਹੜਾ ਸੀਗਾ ਜੀ, ਉਹ ਬਹੁਤ ਉੱਥੇ ਵੀਕ ਸੀਗਾ, ਹੁਣ ਉੱਥੇ ਵੀ ਬਹੁਤ ਪੱਥਰ ਲੱਗ ਗਿਆ।
ਨਹੀਂ, ਮੈਂ ਕਰਦੀ ਹਾਂ ਜੀ ਗੱਲ ਕਰਤਾ।
ਇੱਕ ਮੈਡਮ ਇਹ ਆ ਵੀ ਜਿਹੜਾ ਵਿੱਚ ਲੱਗਦੇ ਆ, ਇਹ ਕਾਨੂੰਨੀ ਤੌਰ ਤੇ ਬੰਦ ਹੋਣੇ ਚਾਹੀਦੇ ਆ। ਸੀਐਮ ਸਾਹਿਬ ਤੁਸੀਂ ਰੱਖੋ ਇਹ ਵਿਧਾਨ ਸਭਾ ਦੇ ਵਿੱਚ, ਇਹ ਇਹ ਬੂਟਿਆਂ ਵਿੱਚ ਬੂਟੀ ਅੜ ਜਾਂਦੀ ਆ, ਆਉਂਦੀ ਇਦਾਂ ਦੀ, ਤੇ
ਇਹ ਬਿਲਕੁਲ ਰੱਖਾਂਗੇ ਜੀ,
ਹਾਂ, ਉਹ ਵੀ ਉਹ
ਪਾਣੀ ਨੂੰ ਡਾਫ ਲੱਗ ਜਾਂਦੀ ਆ।
ਹੁਣ ਲੱਗਦੀ ਹੈ ਜੀ, ਲੱਗਦੀ ਹੈ।
ਵੀ ਰੁਕਾਵਟ ਪਾਉਂਦੀ ਆ।
ਇਹ ਕਾਰਨ ਹੀ ਇਹ ਬਣਦੇ ਆ ਮੇਰੇ ਹਿਸਾਬ ਦੇ
ਹਾਂ
ਹਾਂਜੀ, ਬੰਨ ਟੁੱਟਦਾ ਹੀ ਤਾਂ ਆ।
ਨਾਲ ਵੀ ਜਿਨ੍ਹਾਂ ਦੀਆਂ ਜ਼ਮੀਨਾਂ ਹੈਗੀਆਂ ਵੀ ਆ ਦਰਿਆ 'ਚ, ਮੈਂ ਕਹਿੰਦੀ ਮਾਲਕੀਆਂ ਵੀ ਆ,
ਹਾਂ,
ਹਾਂਜੀ,
ਕਿਉਂਕਿ ਜਿੱਥੇ ਅੰਦਰਲੇ ਪਾਸੇ ਮਾਲਕੀਆਂ ਤਾਂ ਕੁਛ ਪਾਬੰਦੀਆਂ ਤਾਂ ਹੁੰਦੀਆਂ ਆ, ਉਹ
ਹੁੰਦੀਆਂ। ਹਾਂਜੀ
ਹੁੰਦੀਆਂ ਜੀ।
ਇਹੋ ਜਿਹੀ ਫਸਲ ਨਾ ਬੀਜਣ, ਜਿਹਦੇ ਨਾਲ ਮਤਲਬ
ਹਾਂਜੀ ਹਾਂਜੀ,
ਹੁਣ ਦੇਖੋ ਤੁਸੀਂ, ਅੱਧਾ ਦਰਿਆ ਜ਼ਿਆਦਾ ਕਵਰ ਹੋ ਗਿਆ ਇੱਥੇ ਤੱਕ।
ਲੱਖ
ਉਹ ਪਰਲਾ ਬੰਨ ਕਿੱਥੇ ਆ ਤੇ ਆਹ ਕਿੱਥੇ ਤੱਕ ਆ ਪਰਲਾ।
ਤੁਸੀਂ ਹੁਣ ਦੇਖੋ ਉਧਰ ਆਪਣੇ ਲੱਖਾਂ ਦੀ ਗਿਣਤੀ 'ਚ ਲੋਕ ਪ੍ਰਭਾਵਿਤ ਹੋ ਗਏ ਆ।
ਹਾਂਜੀ ਹਾਂਜੀ,
ਨਾ ਉਹ ਰੋਂਦੇ ਦੇਖੇ ਜਾਂਦੇ ਆ, ਨਾ ਉਹ ਆਪਣੇ ਘਰ ਛੱਡਦੇ ਆ, ਬਜ਼ੁਰਗ ਆਪਣੇ ਘਰ ਨਹੀਂ ਛੱਡਦੇ।
ਵਾਹਿਗੁਰੂ ਵਾਹਿਗੁਰੂ, ਬਹੁਤ ਔਖਾ ਜੀ।
ਕਿੱਦਾਂ ਪਸ਼ੂ ਸਾਡੇ ਰੁੜ ਗਏ ਸਾਰੇ ਹੀ, ਮੁੜ ਕੇ ਕਿੱਦਾਂ ਲੀਹ ਤੇ ਆਉਣਾ ਆ, ਕਿੰਨਾ ਔਖਾ ਕੰਮ ਆ।
ਬਹੁਤ ਮਾੜਾ ਹਾਲ ਆ ਜੀ। ਕੋਠਿਆਂ ਤੇ ਬੈਠੇ ਆ ਜੀ।
ਕਰੋ ਕਰੋੜਾਂਪਤੀ ਲੋਕ ਸੜਕਾਂ ਤੇ ਬੈਠੇ ਆ ਜੀ, ਹਨਾ, ਬੜਾ ਦੁੱਖ ਆ, ਬੜਾ ਦੁੱਖ ਆ।
ਕੋਠਿਆਂ ਤੇ ਬੈਠੇ ਆ, ਸੜਕਾਂ ਤੇ ਬੈਠੇ ਆ ਜੀ ਅਸੀਂ। ਹੂੰ।
ਕੁਦਰਤੀ ਕਰੋਪੀ ਜੀ ਇਹਦਾ
ਘਰ ਦਾ ਸਮਾਨ ਤਾਂ ਚੱਕ ਹੀ ਨਹੀਂ ਸਕਦਾ ਜੀ ਬੰਦਾ।
ਨਹੀਂ ਚੱਕ
ਇਹ ਕਰੂ ਕੀ ਜੀ।
ਹਾਂ, ਕਿੰਨਾ ਕੁ ਚੱਕ ਲੂਗਾ?
ਸਕਦਾ ਜੀ, ਨਹੀਂ ਚੱਕ ਸਕਦਾ ਜੀ।
ਹਾਂ,
ਹਾਂ, ਚਲੋ ਠੀਕ ਹੈ ਜੀ।
ਸਰ, ਇੱਕ ਬੇਨਤੀ ਮੇਰੀ ਵੀ ਹੈ ਜੀ, ਇੱਥੇ ਅਸੀਂ ਪੱਚੀ ਤੀਹ ਘਰ ਹੈ, ਉਹ ਥੋੜ੍ਹਾ ਜਿਹਾ ਕਿਲੋਮੀਟਰ ਦੀ ਸੜਕ ਬਣਾਉਣ ਵਾਲੀ ਬਹੁਤ ਚਿਰ ਦੀ, ਤੁਹਾਨੂੰ ਅੱਗੇ ਵੀ ਕਿਹਾ ਸੀ
ਜੀ।
ਇਹ ਡੇਢ ਸੌ ਜੀ ਆ ਜੀ, ਇਹ
ਪਰ ਉਹ ਹਾਂ
ਅੱਛਾ, ਪੱਕੀ ਬਣਾ ਦਈਏ ਤੁਹਾਡੀ ਸੜਕ?
ਸੱਤਰ ਅੱਸੀ ਮੋਟਿਆਂ ਦੇ ਇੱਕ ਘਰ ਦੀਆਂ ਆ।
ਕੀ ਬਾਤ ਐਂਟਰ ਇੰਟਰਲੌਕ ਵੀ ਲੱਗ ਜਾਵੇ।
ਹੂੰ ਆ ਇੰਟਰਲੋਕ ਲਾ ਦਿਓ ਜੀ ਇਹਨੇ ਘਰ ਨੂੰ। ਬੰਨ ਤੋਂ ਚਾਰ ਪੰਜ ਖੇਤ ਆ ਜੀ ਪਿੱਛੇ।
ਇਹ ਬੇਨਤੀ ਆ ਜਿਹੜੀ, ਨਿਆਣੇ ਬਹੁਤ ਔਖੇ ਜਾਂਦੇ
ਉਹਦੀ ਉਦੋਂ ਪਵਾਈ ਸੀਗੀ ਮੈਂ ਜਦੋਂ ਲਿਆ ਨਾ ਇਹ ਆ
ਕਿਹੜੇ ਪਿੰਡ ਚ ਪਵਾਈ ਆ?
ਇਹ ਸੰਗੋਵਾਲ
ਸੰਗੋਵਾਲ ਦੀ ਹੈ ਜੀ ਇਹ।
ਸੰਗੋਵਾਲ ਸੀਗੀ, ਇਧਰੋਂ
ਚ ਆ।
ਸੰਗੋਵਾਲ ਚ ਹੀ ਆ,
ਜਦੋਂ ਪਾਇਆ ਸਟਾਰਟਿੰਗ ਦੇ ਵਿੱਚ ਹੀ, ਤੇ ਉਦੋਂ ਮੈਂ ਪਰ ਲਿਖਾਇਆ ਸੀਗਾ ਵਿੱਚ।
ਹਾਂ, ਕੋਈ ਨਹੀਂ, ਕਰਵਾ ਦਿੰਦੇ।
ਹਾਂਜੀ, ਉਹ ਪਹਿਲਾਂ ਵੀ ਸੀਗਾ ਤੇ ਉਹ ਮੈਂ ਲਿਖਾਤੀ ਸੀਗੀ।
ਨੋਟ ਕਰ ਲਓ ਵੀ ਜਰਾ, ਇਹਨੂੰ ਪ੍ਰਾਇੋਰਟੀ ਤੇ ਕਰ ਲਓ। ਹੈਂ,
ਇਹ ਡੇਢ ਸੌ ਜੀ ਆ ਜੀ ਘਰ ਦਾ।
ਮੈਨੂੰ
ਕੋਈ ਗੱਲ ਨਹੀਂ ਜੀ।
ਹਾਂਜੀ, ਆ
ਪਤਾ ਸੀ
ਕਿੱਥੇ ਬੰਦ ਦੇ ਉੱਪਰ ਹੀ
ਆ ਨਾਲ
ਆ ਨੇੜੇ ਆ ਬੰਦ
ਆ?
ਹੀ ਆ ਜਿੱਥੇ ਅੱਧਾ
ਇਹ
ਨਾਲ ਹੀ ਆ।
ਕਿਲੋਮੀਟਰ।
ਤੋਂ ਲੈ ਕੇ ਇਦੋਂ ਅੰਦਰ ਨੂੰ
ਠੀਕ
ਜਦੋਂ ਤੁਸੀਂ ਜਾਓਗੇ ਹਾਈਵੇ ਤੋਂ ਥੋੜਾ ਜਿਹਾ ਪਿੱਛੇ
ਜਾਂਦਾ ਥੋੜਾ ਜਿਹਾ।
ਹਾਂਜੀ,
ਠੀਕ ਹੈ ਜੀ,
ਹਾਂ, ਇਹ
ਇਧਰਲੇ ਪਾਸੇ ਆ ਡੇਰਾ,
ਤੈਨੂੰ ਪਤਾ
ਮੋਰਾਂ
ਵੱਡਾ ਡੇਰਾ।
ਠੀਕ।
ਦਾ ਡੇਰਾ ਵੱਜਦਾ ਜੀ ਇਹ।
ਹਾਂਜੀ
ਅੱਛਾ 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 ਅੱਛਾ,
ਹਾਂਜੀ,
ਹਾਂਜੀ, ਇੱਕੋ ਹੀ ਪਰਿਵਾਰ, ਇੱਕੋ ਹੀ ਪਰਿਵਾਰ ਹੈ, ਵੱਡਾ ਡੇਰਾ ਹੈ ਜੀ।
ਕੋਈ ਗੱਲ ਨਹੀਂ ਜੀ, ਪਹਿਲ ਦੇ ਆਧਾਰ ਤੇ ਕਰਦੇ ਆ, ਕਰ ਦਿੰਦੇ ਜੀ। ਹਾਂ, ਇਹਦਾ ਮੈਨੂੰ ਦੱਸਿਓ ਐਸਟੀਮੇਟ ਲਗਵਾ ਕੇ।
ਨਾ ਇਹਨਾਂ ਦੇ ਕੋਈ ਲਾਈਟ ਆ ਜੀ ਉੱਥੇ ਸੋਲਰ ਵਾਲੀ, ਨਾ ਹੋਰ।
ਆ, ਲਾਈਟ ਦਾ ਵੀ ਔਖਾ ਹੋ ਜਾਂਦਾ ਉੱਥੇ ਸਾਨੂੰ।
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਇਹ ਤਾਂ ਜ਼ਰੂਰੀ ਕਰਨ ਵਾਲੇ ਕੰਮ ਹੈ ਜੀ।
ਹਾਂ
ਹਾਂ, ਇਹ ਬੇਨਤੀ ਆਈ ਤੁਹਾਡੇ ਅੱਗੇ ਹੱਥ।
ਜੀ ਜੀ, ਸ਼ੁਕਰੀਆ ਜੀ, ਚਲੋ।
ਹਾਂ।